ਖਬਰ ਲੈਣੇ ਗੁਰਦਾਸਪੁਰ ਚ ਬਟਾਲਾ ਚ ਸਮਾਜ ਸੇਵੀ ਸੰਸਥਾ ਵੱਲੋਂ ਛੋਟੇ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕਰਦੇ ਇੱਕ ਸਮਾਗਮ ਕਰਵਾਇਆ ਗਿਆ ਜਿਸ ਚ ਅਕਾਲੀ ਦਲ ਨੇਤਾ ਸੁੱਚਾ ਸਿੰਘ ਛੋਟੇਪੁਰ ਸ਼ਾਮਿਲ ਹੋਏ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਮਾਜ ਸੇਵੀ ਸੰਸਥਾ ਪਿਛਲੇ ਲੰਬੇ ਸਮੇਂ ਤੋਂ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਮਹੀਨੇਵਾਰ ਪੈਨਸ਼ਨ ਦੇ ਰਹੀ ਹੈ ਤੇ ਇੱਕ ਵੱਡਾ ਪ੍ਰਾਰਲਾ ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ ਇਹ ਦਿਨ ਉਹ ਚੱਲ ਰਹੇ ਹਨ ਜਦ ਜ਼ੁਲਮ ਦੇ ਖਿਲਾਫ ਅਤੇ ਮਨੁੱਖਤਾ ਖਾਤਰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਪਣਾ ਪੂਰਾ ਸਰਵਾਂਸ ਵਾਰ ਦਿੱਤਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਤੇ ਉੱਥੇ ਸੰਸਥਾ ਦੇ ਪ੍ਰਬੰਧਕਾਂ ਦਾ ਕਹਿਣਾ ਸੀ ਕਿ ਉਹ ਲਗਾਤਾਰ ਅੰਘੀਨ ਅਤੇ ਲੋੜਵੰਦ ਲੋਕਾਂ ਦੀ ਮਦਦ ਲਈ ਉਹਨਾਂ ਨੂੰ ਮਹੀਨੇਵਾਰ ਪੈਨਸ਼ਨ ਦੇ ਰਹੇ ਹਨ ਤੇ ਅੱਜ ਦਾ ਦਿਹਾੜਾ ਸਾਹਿਬਜ਼ਾਦਿਆਂ ਦੀ ਸ਼ਾਤ ਨੂੰ ਜਾਣ ਕਰਦੇ ਹੋਏ ਮਨਾਇਆ ਗਿਆ ਅਤੇ ਅੱਗੇ ਵੀ ਉਹ ਆਪਣੇ ਕਾਰਜ ਜਾਰੀ ਰੱਖਣਗੇ। ਅਨ ਚਲ ਆ ਦਿੱਤੇ ਹੈ। ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹਨਾਂ ਨੇ ਪ੍ਰੋਗਰਾਮ ਮੋਰੀ ਸਾਹਿਬ ਨੇ ਇਹਨਾਂ ਦੇ ਸਾਰੇ ਸਾਥੀਆਂ ਨੇ ਸੋਨ ਸਾਹਿਬ ਨੇ ਸਾਰਿਆਂ ਨੇ ਰੱਖਿਆ। ਇਹ ਹਰ ਮਹੀਨੇ ਜਿਹੜੇ ਲੋੜਵੰਦ ਨੇ ਅਪਾਜ ਨੇ ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਮਾਇਕ ਮਦਦ ਕਰਦੇ ਆ ਰਹੇ ਨੇ। ਉਹ ਕਾਫੀ ਵੱਡੀ ਦਾਦ ਵਿੱਚ ਲੋੜਵੰਦ ਜਿਹੜੇ ਇੱਥੇ ਹੁੰਦੇ ਆ ਔਰ ਇਹ ਸਾਰੀ ਸੋਸਾਇਟੀ ਵੱਲੋਂ ਅਗਰ ਮਿਲ ਕੇ ਸਾਰੇ ਪੁਰਸਤਾਂ ਵੀ ਰਨ ਮਾਈ ਥੱਲੇ ਸਾਰੇ ਵੀ ਮਦਦ ਕਰਦੇ ਆ ਅੱਜ ਦਾ ਦਿਨ ਇਹਨਾਂ ਨੇ ਸਪੈਸ਼ਲ ਚੁਣਿਆ ਸੀ ਕਿਉਂਕਿ ਆ ਸ਼ਹੀਦੀ 15 ਵਾੜਾ ਚੱਲ ਰਿਹਾ ਫਿਰ ਇਹ ਪ੍ਰੋਗਰਾਮ ਇਹ ਕਹਿੰਦੇ ਸੀ ਕਿ ਅਸੀਂ ਸਾਬ ਜਿਆਦਾ ਨੂੰ ਸਮਰਪਿਤ ਕਰਨਾ ਤੇ ਉਹਦੇ ਵਿੱਚ ਸ਼ਾਇਦ ਸਾਰੀਆਂ ਉੱਗੀਆਂ ਹਸਤਾਨੀਆਂ ਇੱਥੇ ਆਈਆਂ ਨੇ ਤੁਸੀਂ ਪੱਤਰਕਾਰ ਵੀਰ ਵੀ ਆਏ ਹੋ ਤੇ ਪਹਿਲੀ ਵਾਰੀ ਮੈਂ ਦੇਖਿਆ ਔਰ ਗਿਣਤੀ ਤੁਸੀਂ ਦੇਖ ਹੀ ਲਈਏ ਮੇਰੇ ਖਿਆਲ ਆ 2-250 ਦੇ ਕਰੀਬ ਹੈ ਮੇਰੇ ਖਿਆਲ ਨਾਲ ਉਹਨਾਂ ਦੀ ਲੋੜਵੰਦ ਬੱਚਿਆਂ ਨੂੰ 400 ਰੁਪਏ ਮਹੀਨਾ ਦਿੰਦੇ ਆ ਨੈਸਟ ਨੇ ਕਹਤਾ ਵੇ ਹਰ ਸਾਲ ਅਸੀਂ 50 ਰੁਪਏ ਵਧਾਉਨੇ ਆ ਅਗਲਾ ਜਨਵਰੀ ਦਾ ਜਿਹੜਾ ਮਹੀਨਾ ਹੋਣਾ ਉਹ ਚ 550 450 ਕਰਨਗੇ ਤੋਂ ਮੈਂ ਸਮਝਦਾ ਕਿ ਇੱਕ ਅੱਛਾ ਉਪਰਾਲਾ ਹੈ ਪੈਸਾ ਬਹੁਤ ਲੋਕਾਂ ਕੋਲ ਹੁੰਦਾ ਪਰ ਦਿਲ ਕਿਸੇ ਕਿਸੇ ਕੋਲ ਹੁੰਦਾ ਇਨਸਾਨੀਅਤ ਦੀ ਸੇਵਾ ਵਾਸਤੇ ਕਿਸੇ ਕਿਸੇ ਦੇ ਮਨ ਚ ਤੜਪ ਹੁੰਦੀ ਇਹਨਾਂ ਦੀ ਗਰੀਬਾਂ ਦੀ ਅਪਾਹਜਾਂ ਦੀ ਸੇਵਾ ਕਰਨੀ ਮੈਂ ਸਭ ਨੂੰ ਬਹੁਤ ਵੱਡਾ ਪੁੰਨ ਇਹ ਸਾਰੀ ਸੋਸਾਇਟੀ ਜਿਹੜੀ ਆ ਇਹ ਪਰ ਸੰਸਾ ਦੀ ਪਾਤਰ ਹੈ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਡੀ ਇਹ ਅਰਦਾਸ ਹੈ ਕਿ ਜਿਹੜੇ ਲੋਕ ਲੋੜਵੰਦਾਂ ਦੇ ਮਦਦ ਕਰਦੇ ਆ ਪਰਮਾਤਮਾ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਵੇ ਤਾਂ ਕਿ ਇਹ ਲੋਕਾਂ ਦਾ ਉਤਸ਼ਾਹ ਬਣਿਆ ਰਹੇ ਕਿਉਂਕਿ ਬਹੁਤ ਵੱਡੀ ਕੰਟਰੀਬਿਊਸ਼ਨ ਆ ਸਭ ਜਾਇਦਾ ਦੀ ਅੱਜ ਜੋ ਇਸ ਦੇਸ਼ ਦਾ ਵजूद ਹੈ ਉਹ ਕਲਗੀਧਰ ਪਾਤਸ਼ਾਹ ਕਰਕੇ ਆ ਅੱਜ ਇਸ ਦੇਸ਼ ਦਾ ਵजूद ਹੈ ਗੁਰੂ ਇੱਕ ਬਾਤ ਸੱਚੇ ਪਾਤਸ਼ਾਹ ਨੇ ਜਦੋਂ ਅਰੰਗ ਦੇਵ ਸਵਾਮਨ ਜਨੈੂ ਲਾ ਕੇ ਰੋਟੀ ਖਾਂਦਾ ਸੀ ਪਰ ਕਿਸ਼ਮੀਰ ਦੇ ਪੰਡਤ ਸਾਰੇ ਹਿੰਦੁਸਤਾਨ ਚ ਸਭ ਤੋਂ ਇੰਟੈਲੀਜੈਂਟ ਸਨ ਔਰ ਗੁਰੂ ਨਾਨਕ ਸਾਹਿਬ ਤੋਂ ਜਿਹੜੇ ਤੋਂ ਉਹਨਾਂ ਪੰਡਤਾਂ ਦੀ ਸਾਨਸ ਗੁਰੂ ਕਰਨਾ ਉਹ ਇੱਥੇ ਆਏ ਸੀ ਜਦੋਂ ਰੰਗਦੇਵ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ ਸੀ ਤੇ ਉਹਨਾਂ ਨੇ ਅਖੀਰ ਜਾੜ ਕੇ ਜਿਹੜਾ ਆਨੰਦਪੁਰ ਸਾਹਿਬ ਆਇਆ ਤੇ ਗੁਰੂ ਸਾਹਿਬ ਨੇ ਇਹ ਕਿਹਾ ਸੀ ਕਿ ਜਾਓ ਉਹਨਾਂ ਨੂੰ ਇਹ ਕਹਿ ਦਿਓ ਕਿ ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਤੁਸੀਂ ਦਿਨ ਇਹਨ ਮਨਾ ਲੋਗੇ ਤੇ ਅਸੀਂ ਸਾਰੇ ਹਿੰਦੂ ਜਿਹੜੇ ਆ ਉਹ ਤੁਹਾਡੇ ਅਸ਼ਾ ਪ੍ਰਸਾਦ ਖਣੇ ਸਦਾ ਧਰਮ ਅਪਣਾ ਲਵਾਂਗੇ ਜੇ ਤੁਸੀਂ ਸਾਨੂੰ ਤੰਗ ਨਾ ਕਰੋ ਤੇ ਗੁਰੂ ਸਾਹਿਬ ਨੇ ਫਿਰ ਜਿਸ ਤਰੀਕੇ ਦੇ ਨਾਲ ਜਿੰਨੀ ਸ਼ਹਾਦਤ ਹੋਈ ਗੁਰੂ ਸਾਹਿਬ ਦੇ ਸਾਹਮਣੇ ਸਿੰਘਾਂ ਦੀ ਸ਼ਹਾਦਤ ਹੋਈ ਤਾਂ ਕਿ ਗੁਰੂ ਸਾਹਿਬ ਤੇ ਅਸਰ ਹੋਵੇ ਪਰ ਜਿਹੜੇ ਰੱਬ ਦੇ ਪਿਆਰੇ ਹੋਣ ਜਿਹੜੇ ਆਏ ਪ੍ਰਸ਼ਾਦਾ ਛਕਣ ਲਈ ਨਹੀਂ ਜਿਆਦਾ ਦਾ ਬਣਾਉਣ ਲਈ ਨਹੀਂ ਆਏ ਜਿਹੜੇ ਧਰਮ ਕਮੌਣ ਲਈ ਆਏ ਆ ਮਾਨਵਤਾ ਦੀ ਸੇਵਾ ਕਰਨ ਲਈ ਆਏ ਆ ਹਿਊਮਨ ਰਾਈਟਸ ਦੀ ਰਾਖੀ ਵਾਸਤੇ ਆਏ ਆ ਉਹ ਜੁਗ ਜਗਾਤਾ ਤੱਕ ਉਹਨਾਂ ਦਾ ਨਾਂ ਰਹਿੰਦਾ ਤਾਂ ਉਹਨਾਂ ਦੇ ਡਰ ਨਹੀਂ ਹੁੰਦਾ ਉਹ ਡਰ ਦੇ ਸવાય ਰੱਬ ਦੇ ਅੱਜ ਰਹਿੰਦੇ ਆ ਤੇ ਕਿਸੇ ਜ਼ਾਲਮ ਦਾ ਬੰਨਾਂ ਨੂੰ ਡਰਨਾ ਹੁੰਦਾ ਅੱਜ ਵੀ ਅਧੀਆਂ ਘਟਨਾਵਾਂ ਕਈ ਹੋ ਰਹੀਆਂ ਨੇ ਪਰ ਜਿਹੜਾ ਗੌਰਵ ਮੇ ਇਤਿਹਾਸਾਕ ਲਈ ਤਰ ਪਾਛਾ ਦਾ ਇਹਦੇ ਤੋਂ ਹਮੇਸ਼ਾ ਹਿੰਦੁਸਤਾਨ ਦੇ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ ਤੇ ਆਪਣਾ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਕਿਸੇ ਫਿਰਕੇ ਦੇ ਨਾਲ ਦੂਜੇ ਨੂੰ ਧੱਕਾ ਨਹੀਂ ਕਰਨਾ ਚਾਹੀਦਾ ਕਿਉਂਕਿ ਅਸੀਂ ਸਾਰੇ ਪਰਮਾਤਮਾ ਨੂੰ ਮੰਨਣ ਵਾਲੇ ਆ ਪਰਮਾਤਮਾ ਦੇ ਨਾਮ ਵੱਖ-ਵੱਖ ਨੇ ਪਰ ਹੈ ਅਸੀਂ ਸਾਰੇ ਇੱਕ ਹੀ ਮੇਰਾ ਨਾਮ ਨੀਸ਼ਾ ਕਪੂ ਉਦਾਹਰਨ ਪੈਂਸ਼ਨ ਆ ਗਿਆ। ਇਹ ਮਾ ਪ੍ਰੋਗਰਾਮ ਹੈ। ਜੀ ਮੈਂ ਮਨੀਸ਼ਾ ਕਪੂਰ ਵਿਸ਼ਵਾਸ ਫਾਉਂਡਰ ਸਨ ਇਹ ਵਿਸ਼ਵਾਸ ਚੇਅਰ ਪਰਸਨ ਹੈ ਤੇ ਇਹ ਸਾਡਾ 38ਵਾਂ ਪ੍ਰੋਗਰਾਮ ਹੈ। ਤੇ ਇਹਦੇ ਵਿੱਚ ਅਸੀਂ ਦਿਵਿਆਂਗ ਤੇ ਜੋ ਬਲਾਈਂਡ ਹੈ, ਨਿਤ੍ਰਹੀਨ ਹੈ ਉਹਨਾਂ ਨੂੰ ਅਸੀਂ ਪੈਨਸ਼ਨ ਦਿੰਨੇ ਆ 400 ਰੁਪਏ। ਉਹਨਾਂ ਦੀ ਪਹਿਲੇ 250 ਤੋਂ ਸਟਾਰਟ ਕੀਤੀ ਸੀ ਅਸੀਂ। ਥੋੜੇ ਮੈਂਬਰ ਸੀ ਕਰਦੇ ਕਰਦੇ ਸਾਡੇ ਮੈਂਬਰ ਵੀ ਵੱਧ ਗਏ ਤੇ ਉਹਦੇ ਨਾਲ ਨਾਲ ਫਿਰ ਹੌਲੀ ਹੌਲੀ ਉਹਨਾਂ ਦੀ ਪੈਨਸ਼ਨ ਵੀ ਵੱਧ ਗਈ। ਆ ਯਾਰ ਉਹ ਦਰ ਇਸੇ ਕਰੈ ਨੇ ਉਹ ਅਸੀਂ ਦਿਵਯਾਨ ਤੇ ਬਲਾਈਂਡ ਮੂਵ ਪੈਨਸ਼ਨ ਦੇਣੀ ਆ ਜੀ ਪਤਾ ਕਿ ਕਿੰਨੇ ਬੰਦੇ ਇਸ ਵੇਲੇ ਸਾਡੇ ਕੋਲ 83 ਮੈਂਬਰ ਹੋ ਗਏ ਜੀ ਬਟਾਲੇ ਵੀ ਆਲਓਵਰ ਪੂਰੇ ਜ਼ਿਲ੍ਹੇ ਦੇ ਨਹੀਂ ਜ਼ਿਲ੍ਹੇ ਤੋਂ ਨਹੀਂ ਬਟਾਲੇ ਤੋਂ ਹੈ ਤੇ ਬਟਾਲੇ ਦੇ ਕੋਲ ਕੋਲ バス ਕਿਸੇ ਵਾਲੇ ਕੋਲ ਪਿੰਡ ਲੱਗਦਾ ਜੀ ਹਾਂ ਜੀ ਇਹ ਰਾਹ ਤੱਕ ਹੋ ਰਿਹਾ ਠੀਕ ਹੋ ਗਿਆ ਅੱਜ ਸਰ ਇਹ ਜੀਮਾ ਸੁਭਾਸ਼ੋਜੀ ਵੱਲੋਂ ਹਰ ਮਹੀਨੇ ਮੰਥਲੀ ਪੈਨਸ਼ਨ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਟੋਟਲ ਬੰਦੇ ਦਿਵਿਆਂਗ ਨੇ ਹੈਂਡੀਕੈਪ ਨੇ ਔਰ ਇਹ 38ਵਾਂ ਪ੍ਰੋਗਰਾਮ ਹੈ ਸਾਡਾ ਅਸਰ ਇਹਦੇ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਅ ਧੰਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਹੈ ਜਿਹਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਸਾਡੀ ਆਨ ਬਾਨ ਸ਼ਾਨ ਵਾਸਤੇ ਸ਼ਹੀਦੀਆਂ ਦਿੱਤੀਆਂ ਔਰ ਸਾਨੂੰ ਵਧੀਆ ਜ਼ਿੰਦਗੀ ਦੇਣ ਵਾਸਤੇ ਸਾਰਾ ਪਰਿਵਾਰ ਨੇ ਸਾਰਾ ਸਰਵੰਸੀ ਜਿਹੜਾ ਉਹ ਤੁਹਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਵਾਰ ਦਿੱਤਾ ਔਰ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਥੁਲੀਆਂ ਫਜ਼ਾਵਾਂ ਦੇ ਵਿੱਚ ਸਾਹ ਲੈਨੇ ਪਿਆ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਪੈਨਸ਼ਨਮੈਂਟ ਪ੍ਰੋਗਰਾਮ ਜਿਹੜਾ ਹਰ ਮਹੀਨੇ ਹੁੰਦਾ ਇਹ ਉੱਠਤੀ ਮਾ ਪ੍ਰੋਗਰਾਮ ਸੀ ਜੀ ਔਰ ਇਹ ਜੋ ਸਾਰਾ ਜਿੰਨਾ ਵੀ ਪ੍ਰੋਗਰਾਮ ਸੀ ਇਹ ਜਿਹੜਾ ਉਹ ਤੁਹਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਨੂੰ ਸਮਰਪਿਤ ਹੈ ਇਹ ਜਿਹੜਾ ਸਾਡਾ ਪੈਨਸ਼ਨ ਸਮਾਰੋਹ ਹੈ ਜਿਹੜਾ ਕਿ ਹਰ ਮਹੀਨੇ ਜਿਹੜਾ ਕਿ ਹੈਂਡੀਕੈਪ ਰਬ ਦੇ ਸਪੈਸ਼ਲ ਲੋਗ ਨੇ ਉਹਨਾਂ ਨੂੰ ਇਹ ਦਿੱਤੀ ਜਾਂਦੀ ਹੈ ਪੈਨਸ਼ਨ ਸਾਡੇ ਪਰਿਵਾਰ ਵੱਲੋਂ ਤੇ ਅੱਜ ਦੀ ਜਿਹੜੀ ਪੈਨਸ਼ਨ ਸਮਾਰੋਹ ਸੀਗਾ ਇਹ ਸਹਿਬਜ਼ਾਦਿਆਂ ਨੂੰ ਸਮਰਪਿਤ ਸੀਗਾ ਅੱਜ ਦਾ ਪ੍ਰੋਗਰਾਮ ਤੇ ਸਾਨੂੰ ਜਿਹੜੀ ਕੁਰਬਾਨੀਆਂ ਦਿੱਤੀਆਂ ਸਾਡੇ ਵੱਡਿਆਂ ਨੇ ਜਿਸ ਤਰ੍ਹਾਂ ਸਹਿਬਜ਼ਾਦਿਆਂ ਦੀ ਏਡੀ ਵੱਡੀ ਕੁਰਬਾਨੀ ਹੋਈ ਆ ਉਹਨੇ ਕੁਰਬਾਨੀਆਂ ਦਿੱਤੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੇ ਤੇ ਉਹ ਇੱਕ ਮਦਰਗੇ ਪ੍ਰੇਰਣਾ ਸਰੋਤ ਨੇ ਸਾਡੇ ਵਾਸਤੇ ਸਾਨੂੰ ਵੀ ਉਹਨਾਂ ਦੇ ਸਾਰਾ ਅਮਲ ਕਰਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਕੋਮ ਨੂੰ ਰਸਤਾ ਦਿਖਾਇਆ ਤੇ ਸਾਨੂੰ ਵੀ ਉਸ ਰਸਤੇ ਤੇ ਚੱਲਣ ਦੀ ਜ਼ਰੂਰਤ ਹੈ ਇਹ ਟਾਈਮ ਜਿਹੜਾ ਕਿ ਸਾਡਾ ਜਿਹੜਾ ਸਾਰਾ ਪੰਜਾਬ ਕੀ ਸਾਰੇ ਇੰਡੀਆ ਹੀ ਸਾਰੇ ਪਾਸੇ ਨਸ਼ਿਆਂ ਦਾ ਯੋਗ ਆ ਬੱਚੇ ਛੋਟੇ ਛੋਟੇ ਮਰਦੇ ਪਏ ਨੇ ਨਸ਼ਿਆਂ ਦੇ ਕਰਕੇ ਦੇ ਰਹਾਲੀਤੀਗ ਰੋ ਜਿਹੜੇ ਆ ਕੁਛ ਆਪਣੀਆਂ ਰੋਟੀਆਂ ਸੇਕਦੇ ਪਏ ਨੇ ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਅੱਜ ਦੇ ਦਿਨ ਤੁਸੀਂ ਆਪਣੀ ਕਿ ਸੋਚੋ ਚੁੱਕੋ ਕਿ ਅਸੀਂ ਜਿਸਰ ਸਾਹਿਬ ਜਾਦੇ ਨੇ ਇੰਨੀਆਂ ਕੁਰਬਾਨੀਆਂ ਹੋਈਆਂ ਵਾ ਤੇ ਤੁਸੀਂ ਵੀ ਆਪਣਾ ਸੋਚੋ ਚੁੱਕੋ ਕਿ ਜਿਹੜੇ ਇੰਨੇ ਬੱਚੇ ਸਾਡੇ ਮਰਦੇ ਪਏ ਨੇ ਕਿ ਨਸ਼ਿਆਂ ਦੇ ਵਿੱਚ ਸੀਰੀਅਸ ਹੋ ਗਏ ਇਹਨੂੰ ਦੂਰ ਕਰੋ ਨਸ਼ਾ ਨੂੰ ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਬੰਦਿਆਂ ਨੂੰ ਫਕਰੋ ਇਹ ਸੱਚੀ ਸ਼ਰਧਾਂਜਲੀ ਜਿਹੜੀ ਆ ਸਾਹਿਬ ਜਾਦੇ ਨੇ ਸਾਡੀ ਉਹ ਹੀ ਆ ਇਹ ਜਿਹੜੇ ਪੈਨਸ਼ਨ ਦਿੰਨੇ ਆ ਇਹ ਹੈਂਡੀਕੈਪ ਲੋਗ ਨੇ ਜਿਹੜੇ ਮਤਲਬ ਕਿ ਹੈਂਡੀਕੈਪ ਤੁਸੀਂ ਸਮਝ ਦਿਓ ਕਿ ਜਿਹੜੇ ਸਰੀਰਿਕ ਤੌਰ ਤੇ ਮਤਲਬ ਕਿ ਨਹੀਂ ਠੀਕ ਹੈਗੇ ਕਿਸੇ ਦੀ ਵਿਚਾਰੇ ਦੀ ਲੱਤਾਂ ਨਹੀਂ ਹੈ ਕਿਸੇ ਦੀ ਬਾਹਾਂ ਨਹੀਂ ਕੋਈ ਬੋਲ ਨਹੀਂ ਸਕਦਾ ਕੋਈ ਬਲਾਈਂਡ ਨੇ ਮਤਲਬ ਇਹ ਉਹ ਲੋਕਾਂ ਨੂੰ ਪੈਨਸ਼ਨ ਜਿਹੜੀ ਆ ਨਾ ਉਹ ਦਿੱਤੀ ਜਾਂਦੀ ਹੈਗੀ ਆ ਬੜੀ ਬੁਰਾ ਹੋ ਗਿਆ 5 4 5 ਸਾਲ ਹੀ ਹੋ ਗਏ ਆ ਮਤਲਬ ਕਿ ਦਿੰਦੇ ਆ ਕਾ ਵੀ ਅੱਠੀ ਮਾ ਅੱਜ ਇਹ ਪ੍ਰੋਗਰਾਮ ਸੀਗਾ ਇਹ ਵੱਲਾ ਸਾਰਾ ਦੇਣ ਵਾਲਾ ਤੇ ਪ੍ਰਭੂ ਪਰਮੇਸ਼ਵਰੀ ਆ ਸਾਰਾ ਉਹ ਦਿੰਦਾ ਤੇ ਇਹਨਾਂ ਨੂੰ ਦੇ ਹੀ ਜਾਂਦੇ ਆਪਾਂ ਸਾਰਿਆਂ ਨੂੰ ਕਰਨ ਕਰਾ ਲਾ ਤੇ ਈਸ਼ਵਰੀ ਆ ਸਾਰਾ ਕਿੱਥੇ ਰਹਿੰਦੇ ਹੋ ਵੀਰਾ ਤਾਂ ਹੰਝ ਬਾਂਸ ਲੱਗ ਕਿੱਥੇ ਰਹਿੰਦੇ ਹਾਂ ਜੇ ਬਾਂਸ ਲੱਗ ਵੀਰ ਜੀ ਉਹ ਜਿਹੜੀ ਪੈਨਸ਼ਨ ਮਿਲਦੀ ਏ ਕਿੰਨਾ ਵਧੀਆ ਉਪਰਾਲਾ ਲੈਣਾ ਤਾਂ ਤੇ ਕੀ ਕਹਿਣਾ ਚਾਹਦੇ ਬਹੁਤ ਵਧੀਆ ਵੀਰ ਜੀ ਬਹੁਤ ਵਧੀਆ ਮਹਾਰਾਜ ਜਿਆਦਾ ਦਵੇ ਤੰਦਰੁਸਤਾਂ ਬਖਸ਼ੇ ਨੰਨ ਹਰਮੀ ਨੇ ਤੁਹਾਨੂੰ ਪੈਨਸ਼ਨ ਮਿਲਦੀ ਹਾਂਜੀ ਹਰਮੀ ਹਾਂਜੀ ਚਲੋ ਬਹੁਤ ਵਧੀਆ ਹੋਈ ਜਾਂਦਾ ਟਾਈਮ ਤੋ ਕਿੰਨਾ ਕੁ ਵਧੀਆ ਲੱਗਦਾ ਇਹਨਾਂ ਦਾ ਪਿਆਰ ਦੇਖ ਕੇ ਬੜੀ ਤੇਵਾ ਕਰਦੇ ਨੇ ਹਾਂਜੀ ਬਹੁਤ ਵਧੀਆ ਲੱਗਦਾ ਪਾਜੀ ਵਾਹ ਬਹੁਤ ਵਾਹ ਮੈਂ ਕਿ ਮੇਰੀ ਮਾਤਾ ਹੈ ਹਾਂਜੀ ਕੰਮ ਕਰਦੀ ਕਿ ਨਹੀਂ ਨਹੀਂ ਮੈਂ ਪਾਜੀ ਕੋਈ ਕੰਮ ਨਹੀਂ ਕਰਦੀ ਘਰੇ ਰਹਦੀ ਮਾਤਾ ਜੀ ਮਾਤਾ ਤੇ ਟੈਗੋ ਗਾਈ ਮਾਤਾ ਵੀ ਮਾਹ ਠੀਕ ਹੋਏ ਇਹ ਫਿਲਚਲ ਮਿਲ ਜਾਂਦੀ ਹੈ ਜੀ ਇਹਨਾਂ ਪੰਜਾਬੀ ਟੀਵੀ ਤੋਂ ਗੁਰਦਾਸਪੁਰ ਤੋਂ ਲੱਕੀ ਰਾਜਪੂਤੀ ਰਿਪੋਰਟ